ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ ਪੰਜਾਬ ਏਕਤਾ ਨਿਊਜ਼ ਨਾਲ। ਪੰਜਾਬ ਦੀ ਵੱਡੀ ਖਬਰ।
ਤਾਂ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਨੂੰ ਲੈ ਕੇ ਜਾਇਆ ਜਾ ਰਿਹਾ, ਉਸਦੇ ਸਰੀਰ ਨੂੰ ਲੈ ਕੇ ਜਾ ਰਿਹਾ। ਤਾਂ ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਦਿਆਂ ਮੈਂ, ਤਾਂ ਬਹੁਤ ਮੰਦਭਾਗੀ ਹੈ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਸੁਖਵਿੰਦਰ ਸਿੰਘ ਕਲਕੱਤਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਰ ਇੱਕ ਅੱਖ ਨਮ ਹੈ। ਤਾਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਲੈ ਕੇ ਜਾਇਆ ਜਾ ਰਿਹਾ। ਸੁਖਵਿੰਦਰ ਸੀ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ, ਜਿਹੜਾ ਅਕਸਰ ਹੀ ਕਹਿੰਦਾ ਸੀ ਮੈਂ ਆਪਣੀ ਪਿੰਡ ਲਈ ਮਰ ਸਕਦਾ।
ਆਪਦੇ ਘਰੋਂ ਪੈਸੇ ਲਾ ਲਾ ਕੇ ਇਹਨੇ ਪੰਚਾਇਤ ਘਰ ਬਣਾਇਆ, ਏਡਾ ਵੱਡਾ ਪਿੰਡ ਦੀ ਸ਼ਾਨ ਸੀਗਾ ਬੰਦਾ ਇਹ।
ਜਿਹੜੀ ਘੜੀ ਚੁੱਭਦਾ ਸੀ ਉਹ ਲਾਭ ਸਿੰਘ ਗੁੱਗੂ ਤੋਂ ਸਾਰੇ ਹਲਕੇ 'ਚ ਨਹੀਂ ਉਹ ਕੁਝ ਬਣਿਆ ਜਿਹੜਾ ਬੰਦੇ ਨੇ ਬਣਾਦਾ ਸੀ, ਜਿਹੜਾ ਬੰਦੇ ਨੇ ਬਣਾਦਾ ਲਾਭ ਸਿੰਘ ਗੁੱਗੂ, ਇਹਦਾ ਕਤਲ ਦਾ ਜ਼ਿੰਮੇਵਾਰ ਉਹੀ ਆ।
ਆ ਬਰੋਟੇ ਨਾਲ ਬੰਨ ਕੇ ਗੋਲੀ ਮਾਰਨੀ ਚਾਹੀਦੀ ਆ।
ਲਾਭ ਸਿੰਘ ਗੁੱਗੂ ਕੇ ਨਹੀਂ ਮਰਵਾਇਆ ਇਹਨੂੰ। ਓਏ ਇਹ ਬੰਦਾ ਕੁਛ ਨਹੀਂ ਕਰ ਰਿਹਾ, ਇਹ ਨਸ਼ੇੜੀ ਸੀ ਯਾਰ, ਹਜ਼ਾਰ ਰੁਪਏ ਪਿੱਛੇ ਵਿਕਣ ਵਾਲਾ ਬੰਦਾ ਸੀ ਇਹ। ਐਮਐਲਏ ਨੇ ਮਰਵਾਇਆ ਬਈ ਇਹ ਬੰਦੇ ਨੂੰ, ਐਮਐਲਏ ਨੇ ਮਰਵਾਇਆ।
ਸਰੇਆਮ ਦੇਖੋ, ਜੋ ਬੋਲਦਾ ਸੀ ਆਪਣੀ ਸੱਚ ਤੇ ਬੋਲਦਾ ਸੀਗਾ। ਸੱਚ ਤੇ ਬੋਲ ਕੇ ਦੇਖੋ ਵੀ ਇੱਕਦਮ ਮਰਡਰ ਕਿਵੇਂ ਹੁੰਦਾਗਾ। ਜਿਹੜਾ ਬੰਦਾ ਸਾਰਾ ਦਿਨ ਧਰਨਿਆਂ ਦੇ ਵਿੱਚ ਜਾਂਦਾ, ਫਿਰ ਵੀ ਇੱਕਦਮ ਉਹਦਾ ਕਤਲ ਕਿਵੇਂ ਹੁੰਦਾ? ਇਹਦੇ ਪਿੱਛੇ ਕੋਈ ਨਾ ਕੋਈ ਰਾਜ਼ ਹੈਗਾ।
ਇੱਕ ਵੀਰੇ ਇੱਕ ਇਹੋ ਜਿਹਾ ਪੰਜਾਬ ਤੋਂ ਪਹਿਲਾ ਸਰਪੰਚ ਆਉਣਾ ਜਿਹਨੇ ਸਰਕਾਰ ਤੋਂ ਤੀਹ ਚਾਲੀ ਲੱਖ ਰੁਪਇਆ ਲੈਣਾ ਹੋਊਗਾ, ਜਿਹੜਾ ਆਪਦੇ ਪੱਲਿਓਂ ਲਈ ਬੈਠਾ ਸੀ।
ਸੁਖਵਿੰਦਰ ਨੇ ਬਣਾਇਆ ਸੀ।
ਚਲੋ
ਇਹ ਲੋਕਾਂ ਦੀ ਬਹਿਬਤ ਸੀ ਬਸ ਲੀਡਰਾਂ ਦੀ ਤੇ ਵਿੱਚ ਸਾਡੇ ਪਿੰਡ ਦੇ ਕੁਝ ਕੁੱਤੇ ਬੰਦੇ ਸੀਗੇ, ਵਿੱਚ ਸਰਕਾਰਾਂ ਲੱਗੀਆਂ, ਇਹ ਭੈਣ ਚੋਦਾਂ ਨੇ ਮਰਵਾਇਆ ਉਹ।
ਨਹੀਂ ਬਾਈ, ਇਦੂ ਅੱਜ ਤੋਂ ਸਾਲ ਪਹਿਲਾਂ ਵੀ ਇਹ ਤੇ ਅਟੈਕ ਹੋਣ ਲੱਗਿਆ ਸੀ, ਜੋ ਕਿ ਇੱਥੇ ਪਿੰਡ ਦੀ ਬੰਦੇ ਸੀਗੇ ਇਹਨੂੰ ਮਾਰਨ ਲਈ, ਉਹਨਾਂ ਤੋਂ ਅਸਲਾ ਫੜਿਆ ਗਿਆ ਸੀ, ਮੱਲੀਆਂ ਦਾ ਬੰਦਾ ਸੀ। ਹਾਂ, ਉਦੋਂ ਉਦੋਂ ਘੱਟੋ ਘੱਟ ਚਾਰ ਪੰਜ ਰਫਲਾਂ ਫੜੀਆਂ ਗਈਆਂ ਉਹਨਾਂ ਤੋਂ, ਤਿੰਨ ਸੌ ਪੰਦਰਾਂ ਬੋਰ ਸੀ ਹੋਰ ਵੀ।
ਸੱਦ ਕੇ ਮਾਰਦਾ ਵੀ ਤੈਨੂੰ ਮਾਰਨਾ ਦੁੱਖ ਨਹੀਂ ਆਉਂਦਾ, ਧੋਖੇ ਨਾਲ ਮਾਰਤਾ ਜੱਟ, ਧੋਖੇ ਨਾਲ ਮਾਰਤਾ, ਸੱਦ ਕੇ ਮਾਰਦਾ ਦੁੱਖ ਨਹੀਂ ਆਉਂਦਾ।
ਤਾਂ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਨੂੰ ਲੈ ਕੇ ਜਾਇਆ ਜਾ ਰਿਹਾ, ਉਸਦੇ ਸਰੀਰ ਨੂੰ ਲੈ ਕੇ ਜਾ ਰਿਹਾ ਜਾ ਰਿਹਾ। ਇੱਕ ਪਾਸੇ ਲੋਕ ਨੇ, ਤਾਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾ ਦਿਓ ਜੇ, ਕਿਉਂਕਿ ਇਹ ਉਹ ਸਰਪੰਚ ਨੇ ਜਿਹੜੇ ਪੰਜਾਬ ਦੇ ਲਈ ਗੱਲ ਕਰਦੇ ਰਹੇ ਨੇ, ਪੂਰੇ ਪਿੰਡ ਦੀ ਨਹੀਂ ਪੂਰੇ ਪੰਜਾਬ ਦੀ ਗੱਲ ਕਰਦੇ ਰਹੇ ਨੇ, ਪੰਜਾਬ ਦੇ ਹਰ ਮੁੱਦੇ ਤੇ ਗੱਲ ਕਰਦੇ ਰਹੇ ਨੇ। ਉਹ ਸਰਪੰਚ ਨੇ। ਸਾਹਮਣੇ ਜਿਹੜੀ ਸੁਖਵਿੰਦਰ ਦੀ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਉਹਨੂੰ ਬਾਹਰ ਲੈ ਕੇ ਆਇਆ ਜਾ ਰਿਹਾ। ਪੁਲਿਸ ਹੈ ਜਿਹੜੀ ਉਹ ਲੱਗੀ ਹੋਈ ਆ। ਦੂਜੇ ਪਾਸੇ ਪਿੰਡ ਦੇ ਲੋਕ ਨੇ ਜਿਹੜੇ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਤਾਂ ਸਾਹਮਣੇ ਦੀ ਤਸਵੀਰ ਤੁਹਾਨੂੰ ਦਿਖਾ ਦਿਆਂ ਮੈਂ, ਤਾਂ ਬਹੁਤ ਮੰਦਭਾਗੀ ਹੈ ਕਿਉਂਕਿ ਪੰਜਾਬ ਦੀ ਗੱਲ ਕਰਨ ਵਾਲਾ ਸੁਖਵਿੰਦਰ ਸਿੰਘ ਕਲਕੱਤਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਹਰ ਇੱਕ ਅੱਖ ਨਮ ਹੈ। ਤਾਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਲੈ ਕੇ ਜਾਇਆ ਜਾ ਰਿਹਾ। ਜਿਹੜੇ ਮੁਰਦਾਬਾਦ ਦੇ ਵੀ ਨਾਅਰੇ ਲਾ ਰਹੇ ਨੇ। ਤਾਂ ਇਸ ਵਕਤ ਹਾਲਾਤ ਵੇਖ ਸਕਦੇ ਹੋ ਤੁਸੀਂ, ਲਗਾਤਾਰ ਅਹ ਸਹਿਣਾ ਤੋਂ ਲਗਾਤਾਰ ਦਿਖਾ ਰਿਹਾ ਹੈ। ਆਪਣੇ ਸਹਾਇਕ ਨੂੰ ਕਹੂੰਗਾ ਵੀ ਹਾਲਾਤ ਦਿਖਾ ਦਿਓ, ਹਾਲਾਤ ਦਿਖਾ ਦਿਓ, ਸਹਾਇਕ ਨੂੰ ਕਹੂੰਗਾ। ਸੁਖਵਿੰਦਰ ਸੀ ਜਿਹੜਾ ਪੰਜਾਬ ਦੀ ਗੱਲ ਕਰਦਾ ਸੀ, ਜਿਹੜਾ ਅਕਸਰ ਹੀ ਕਹਿੰਦਾ ਸੀ ਮੈਂ ਆਪਣੀ ਪਿੰਡ ਲਈ ਮਰ ਸਕਦਾ। ਸੁਖਵਿੰਦਰ ਜਿਹੜਾ ਲੈ ਕੇ ਜਾਇਆ ਜਾ ਰਿਹਾ। ਮੈਂ ਇੱਧਰ ਦੀ ਸਹਿਯੋਗੀ ਨੂੰ ਕਹਾਂਗਾ ਇੱਧਰ ਦੀ ਆ ਕੇ, ਕੈਮਰਾਮੈਨ ਨੂੰ ਕੈਮਰਾਮੈਨ ਨੂੰ ਕਹੂੰਗਾ ਇੱਧਰ ਦੀ ਆ ਕੇ ਜਿਹੜੀ ਤਸਵੀਰ ਦਿਖਾਈ ਜਾਵੇ। ਤਾਂ ਤਾਂ ਜਿਹੜਾ ਲੈ ਕੇ ਜਾਇਆ ਜਾ ਰਿਹਾ, ਲਗਾਤਾਰ ਤਸਵੀਰ ਤੁਹਾਨੂੰ ਦਿਖਾ ਰਿਹਾ। ਸੁਖਵਿੰਦਰ ਸਿੰਘ ਕਲਕੱਤਾ ਇਸ ਦੁਨੀਆ ਨੂੰ ਅਲਵਿਦਾ ਆਖਿਆ, ਉਹਨਾਂ ਦੀ ਜਿਹੜੀ ਡੈੱਡ ਬੋਡੀ ਉਹ ਲੈ ਕੇ ਜਾਈ ਜਾ ਰਹੀ ਹੈ। ਤਾਂ ਇੱਧਰ ਦੀ ਤਸਵੀਰ ਦਿਖਾ ਦੇਣਾ ਤੁਹਾਨੂੰ, ਮੈਂ ਤਸਵੀਰ ਲਗਾਤਾਰ ਦਿਖਾ ਦੇਣਾ। ਬਾਈ ਬਾਈ ਇਹ ਇਹਦੇ ਵਰਗਾ ਸਰਪੰਚ
ਨਹੀਂ ਮਿਲਣਾ ਬਾਈ, ਨਹੀਂ ਮਿਲਣਾ, ਕਦੇ ਵੀ ਨਹੀਂ ਮਿਲਣਾ। ਆਪਦੇ ਘਰੋਂ ਪੈਸੇ ਲਾ ਲਾ ਕੇ ਇਹਨੇ ਪੰਚਾਇਤ ਘਰ ਬਣਾਇਆ ਐਡਾ ਵੱਡਾ, ਪਿੰਡ ਦੀ ਸ਼ਾਨ ਸੀਗਾ ਬੰਦਾ ਇਹ, ਬਹੁਤ ਨੇਕ ਬੰਦਾ ਸੀਗਾ, ਪਰ ਇਹ ਜਿਹਾ ਬੰਦਾ ਨਹੀਂ ਮਿਲਣਾ ਜੱਗ ਤੇ।
ਪੰਚਾਇਤੀ ਘਰ ਜੁਬਲਾ ਸੀ ਇਹਦੇ ਕੋਲ, ਇੱਥੇ ਪੰਚਾਇਤੀ ਘਰ ਜੁਬਲਾ ਸੀ। ਉਹ ਲਾਭ ਸਿੰਘ ਗੋਗੋ ਤੋਂ ਸਾਰੇ ਹਲਕੇ 'ਚ ਨਹੀਂ ਉਹ ਕੁਝ ਬਣਿਆ ਜਿਹੜਾ ਬੰਦੇ ਨੇ ਬਣਾਦਾ ਸੀ, ਜਿਹੜਾ ਬੰਦੇ ਨੇ ਬਣਾਦਾ ਲਾਭ ਸਿੰਘ ਗੋਗੋ, ਇਹਦਾ ਕਤਲ ਦਾ ਜ਼ਿੰਮੇਵਾਰ ਉਹੀ ਆ, ਮਰਵਾਈ ਉਹਨੇ ਆ।
ਬਾਈ ਕੀ ਹੋਣਾ ਚਾਹੀਦਾ ਜਿਹੜੇ ਸੁਖਵਿੰਦਰ ਦੇ ਕਾਤਲ ਨੇ?
ਉਹਨਾਂ ਨੂੰ ਭਾਈ ਫਾਹਾ ਹੋਣਾ ਚਾਹੀਦਾ।
ਆ ਬਰੋਟੇ ਨਾਲ ਆ ਬਰੋਟੇ ਨਾਲ ਬੰਨ ਕੇ ਗੋਲੀ ਮਾਰਨੀ ਚਾਹੀਦੀ ਆ। ਹਾਂ, ਬਸ ਇਹੀ ਹੋਣਾ ਚਾਹੀਦਾ।
ਇਹ ਕੰਮ ਸਾਰਾ ਲਾਭ ਸਿੰਘ ਗੋਗੋ ਦਾ ਕੰਮ ਆ, ਹੋਰ ਕਿਸੇ ਦਾ ਨਹੀਂ ਕੰਮ, ਉਹਨੇ ਮਰਵਾਇਆ ਬੰਦਾ।
ਲਾਭ ਸਿੰਘ ਉਗੋਕੇ।
ਮੈਂ- ਮੈਂ ਸਾਬਕਾ ਸਰਪੰਚ ਸਰਜੀਤ ਸਿੰਘ ਸੀਤਾ ਮੋੜ ਨਾਭੇ ਤੋਂ, ਮੇਰੇ ਨਾਲ ਸੀ ਸਰਪੰਚ ਪਿਛਲੀ ਵਾਰ।
ਅੱਛਾ, ਤਾਂ ਬਈ ਪਿੱਛੇ ਜੇ ਇਹਨਾਂ ਦੀ ਵੀਡੀਓ ਵੀ ਵਾਇਰਲ ਹੋਈ ਸੀ ਸਰਪੰਚ ਸਾਹਿਬ ਦੀ ਲਾਭ ਸਿੰਘ ਉਗੋਕੇ ਦੇ ਨਾਲ।
ਹਾਂਜੀ। ਹਾਂ ਹਾਂ ਜੀ।
ਮਰਵਾਇਆ ਲਾਭ ਸਿੰਘ ਉਗੋਕੇ ਨਹੀਂ ਮਰਵਾਇਆ ਇਹਨੂੰ। ਓਏ ਇਹ ਬੰਦਾ ਕੁਛ ਨਹੀਂ ਕਰ ਰਿਹਾ, ਨਸ਼ੇੜੀ ਸੀ ਯਾਰ, ਹਜ਼ਾਰ ਰੁਪਏ ਪਿੱਛੇ ਵਿਕਣ ਵਾਲਾ ਬੰਦਾ ਸੀ ਇਹ। ਐਮਐਲਏ ਨੇ ਮਰਵਾਇਆ ਬਈ ਇਹ ਬੰਦੇ ਨੂੰ, ਐਮਐਲਏ ਨੇ ਮਰਵਾਇਆ।
ਬਾਈ ਕੋਈ ਪੰਜਾਬ ਦੀ ਗੱਲ ਕਰੂਗਾ ਫੇਰ ਇਹਦੇ ਵਾਂਗੂ ਖੁੱਲ ਕੇ ਲੱਗਦਾ?
ਬਾਈ ਨਹੀਂ ਕਰਦਾ ਕੋਈ, ਬਾਈ ਨਹੀਂ ਕਰਦਾ।
ਬਾਈ ਜੀ, ਉਹ ਬੰਦੇ ਨੂੰ ਜਿਹੜੇ ਬੰਦੇ ਨੇ ਮਾਰਿਆ ਨਾ, ਉਹਦੇ ਕੋਲ ਦਸ
ਕਿਵੇਂ ਬਾਈ, ਕਿਵੇਂ
ਹੋਇਆ? ਦੇਖੋ ਬਾਈ ਜੀ, ਸਰੇਆਮ ਦੇਖੋ, ਜੋ ਬੋਲਦਾ ਸੀ ਆਪਣੀ ਸੱਚ ਤੇ ਬੋਲਦਾ ਸੀਗਾ, ਸੱਚ ਤੇ ਬੋਲ ਕੇ ਦੇਖੋ ਵੀ ਇੱਕਦਮ ਮਰਡਰ ਕਿਵੇਂ ਹੁੰਦਾਗਾ। ਜਿਹੜਾ ਬੰਦਾ ਸਾਰਾ ਦਿਨ ਧਰਨਿਆਂ ਦੇ ਵਿੱਚ ਜਾਂਦਾ, ਫਿਰ ਵੀ ਇੱਕਦਮ ਉਹਦਾ ਕਤਲ ਕਿਵੇਂ ਹੁੰਦਾ? ਇਹਦੇ ਪਿੱਛੇ ਕੋਈ ਨਾ ਕੋਈ ਰਾਜ਼ ਹੈਗਾ ਹੈਗੇ ਹੈਗਾ।
ਬਾਈ ਜਿਹੜਾ ਜਿਹੜਾ ਲੋਕਾਂ ਦਾ ਚਹੇਤਾ ਸੀ ਉਹ ਐਡੀ ਛੇਤੀ ਕੀ ਨਫ਼ਰਤ ਹੋ ਸਕਦੀ ਹੈ ਵੀ ਉਹਦੇ ਕੋਈ ਫੈਰ ਮਾਰ ਦੂਗਾ?
ਭਰਾ ਜੀ ਦੇਖੋ, ਸੱਚੀ ਗੱਲ ਹਰੇਕ
ਬੋਲੋ ਕੀ ਹੈ ਨਹੀਂ, ਪੰਜ ਸਾਲ ਉਹ ਸਰਕਾਰ ਸੁੱਤ ਗਈ, ਉਹਦਾ ਪਤਾ ਨਹੀਂਗਾ ਜੋ ਛਾਂ ਨੇ ਪੰਗਾ ਤੇ ਹੱਲਾ ਬਣਾ ਕੇ ਚੋਲਣ ਕਿਹਾ ਪਰਚਾ ਕਰਾਉਂ ਉਤਰਦੇ ਮੈਂ ਉਹ ਮਰਵਾਇਆ ਉਹਨੇ ਆ, ਕਿਹੜਾ ਲੋਕ ਤੋਂ ਉਹਨੇ ਮਰਵਾਇਆਗਾ।
ਬਾਈ ਕੌਮ ਦੀ ਕੋਈ ਗੱਲ ਕਰੂਗਾ, ਪੰਜਾਬ ਦੀ ਗੱਲ ਕਰੂਗਾ?
ਨਾਲ ਕਹਿ ਕੇ ਬੋਲਿਆ ਕਿ ਜਿੱਥੇ ਮਰਜ਼ੀ ਦਾ ਉਹ ਵੇਖੋ, ਉਹਨੇ ਮਰਵਾਇਆ।
ਉਹਦਾ ਉਹਦਾ ਹੀ ਮਰਡਰ ਹੁੰਦਾ ਜਿਹੜਾ
ਬੇ ਕਰ ਗੱਲਾਂ ਨੇ
ਹਰੇਕ ਨਾਲ ਖੜਦਾ ਸੀ।
ਕੌਮ ਵਿੱਚ ਨਹੀਂ ਕਦੇ ਆਊਗੀ, ਕੌਮ ਕਿਸੇ ਵਿੱਚ ਨਹੀਂ ਆਊਗੀ। ਜੋ ਉਹ ਹੋ ਰਿਹਾ ਨਾ,
ਕੋਈ ਚੱਕਰ ਨਹੀਂ ਸੀ ਇਹਦਾ, ਪਰ ਹੱਕ ਤੇ ਖੜਦਾ ਸੀ, ਹੱਕ
ਹੋ ਰਿਹਾ ਆ, ਉੱਥੇ ਬੋਲੋ
ਮੁਰਦਾਬਾਦ, ਮੁਰਦਾਬਾਦ।
ਕੌਣ ਤੇ ਕੌਣ ਦੀ ਗੱਲ ਕਰਨ ਵਾਲਾ? ਹੁਣ ਕੌਣ ਦੀ ਗੱਲ ਕਰਨ ਹੈਗਾ ਕੋਈ? ਪਹਿਲਾਂ ਸਿੱਧੂ ਮੂਸੇਵਾਲਾ ਮਰਿਆ, ਦੀਪ ਸਿੱਧੂ ਮਰਿਆ, ਸਿੱਧੂ ਮੂਸੇਵਾਲਾ ਮਰਿਆ। ਦੇਖ, ਕਰੋੜਾਪਤੀ ਸੀ ਦੀਪ ਸਿੱਧੂ ਦਾ ਪਿਓ, ਕਰੋੜਾਪਤੀ ਸੀਗਾ ਨਾ, ਕਰੋੜਾਪਤੀ ਪਿਓ ਸੀ ਉਹ, ਉਹਨੂੰ ਸਾਹ ਮਿਲਿਆ ਨਹੀਂ ਮਿਲਿਆ? ਦੀਪ ਸਿੱਧੂ ਮਰ ਗਿਆ, ਮੂਸੇਵਾਲਾ ਮਰ ਗਿਆ, ਕਲਕੱਤਾ ਮਰ ਗਿਆ। ਵੇਖ, ਇਹਦੇ ਬਜਾਏ ਕੋਈ ਨਹੀਂ ਪ੍ਰਾਪਰਟੀ ਹੈ ਨੀ ਗੀ। ਇਹ ਗਰੀਬਾਂ ਹੱਕ ਖੜਦਾ ਸੀ।
ਬਾਈ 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 ਕਹਿੰਦੇ ਬਾਈ ਬਾਈ
ਬੋਲੋ, ਕਰੇ ਖੜਦਾ ਉਹਨੇ ਪੈਣ ਦਾ ਕੋਈ ਵੀ ਕਹੇ ਵੀ ਖੜਦਾ ਆ ਫਾਂ ਮੂਹਰੇ ਆਉਂਦਾਗਾ। ਉਹਦਾ ਪਤਾ ਨਹੀਂ ਇਹਦਾ ਪੈਟਰੋਲ ਕਿਉਂ ਜਮਾ ਕਰਾ ਲੈਣੇ ਪੰਜ ਜੁੱਤਾ ਨੇ।
ਬਾਈ ਕਹਿੰਦੇ
ਪੈਟਰੋਲ ਪੁੱਛੋ ਵੀ ਜਮਾ ਕਰਾਇਆ।
ਬਾਈ ਕਹਿੰਦੇ ਸੈਣੇ ਨੇ ਆਪਦੇ ਘਰ ਵਿੱਚ ਕੁਝ ਨਹੀਂ ਸਵਾਰਿਆ, ਪਿੰਡ ਦੇ ਹਰ ਇੱਕ ਬੰਦੇ ਦੀ ਗੱਲ ਸੁਣਦਾ ਸੀ।
ਹਰ ਵੇ ਛੁੱਟਦਾ ਸੀ ਵੀਰੇ ਸਾਰੇ
ਪਿੰਡ ਦਾ ਨੇ ਇਹ ਪਿੰਡ ਦਾ ਹਵਾ ਬਣਾਤਾ।
ਪੈਸਾ ਜਮਾ ਕਿਉਂ ਕਰਾਇਆ ਉਹਦਾ? ਉਹ ਪੈਸਾ ਜਮਾ ਕਿਉਂ ਕਰਾਇਆ ਪੁੱਛੋ। ਇਹ ਬਿੜਦਾ ਨਹੀਂ ਆ ਮੇਰੇ ਗੱਲ ਕਾਂ ਬਿੜਦਾ ਨਹੀਂ ਇਹਦਾ ਆ ਬਿੜੋ ਕਰਾ ਦਿੱਤਾ ਇਹਦਾ ਪੁਲਿਸ ਵਾਲੇ ਬਣਾ ਕਰੀ ਪੈਸਾ ਕਿਉਂ ਜਮਾ ਕਰਾਇਆ ਕਰਾ ਨਿਕਾਲ।
ਬਾਈ ਬਾਈ ਜੀ। ਤਾਂ ਤਾਂ ਲਗਾਤਾਰ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਦੇ ਵਿੱਚ ਗੁੱਸਾ, ਵਿਦਰੋਹ ਹੈ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਨੇ ਜੋ ਇਸ ਪਿੰਡ ਲਈ ਕੀਤਾ, ਜੋ ਪੰਜਾਬ ਦੀ ਗੱਲ ਕਰਦੇ ਰਹੇ, ਅੱਜ ਉਹ ਤਾਂ ਬਾਈ ਲੱਗਦਾ ਕੋਈ ਸੈਣੇ ਵਰਗਾ ਕੋਈ ਵੀਰ ਹੋਊਗਾ ਇੱਥੇ ਜਾਂ ਫੇਰ
ਆਹ ਜਮਾ ਇਦੋਂ ਮੇਰੇ ਕੋਈ ਜੰਮੂ ਨਹੀਂ ਆ, ਵੀਹ ਸਾਲ ਨਹੀਂ ਜਾਂਦਾ, ਪੰਜਾਹ ਸਾਲ ਨਹੀਂ ਜਾਂਦਾ ਇਹਦੇ ਵਰਗਾ। ਪੰਜਾਹ ਸਾਲ ਪਿੱਛੇ ਪੈ ਗਿਆ ਛਾਣੇ ਪਿੰਡ। ਜੋ ਇਹਨੇ ਗੇਮ ਚੱਕੀ ਸਿੱਧੂ ਮੂਸੇਵਾਲੇ ਵਾਂਗੂ ਸਾਰੇ ਇੰਡੀਆ ਚੱਲ ਪਏ ਸੀ।
ਹੂੰ
ਇਹ ਲੋਕਾਂ ਦੀ ਬਹਿਤ ਸੀ ਬਸ ਲੀਡਰਾਂ ਦੀ ਤੇ ਵਿੱਚ ਸਾਡੇ ਪਿੰਡ ਦੇ ਕੋਈ ਕੁੱਤੇ ਬੰਦੇ ਸੀਗੇ ਵਿੱਚ ਸਰਕਾਰਾਂ ਲੱਗੀਆਂ। ਇਹ ਭੈਣ ਚੋਦਾਂ ਨੇ ਮਰਵਾਇਆ ਉਹ।
ਸੈਣੇ ਸੈਣ ਸੈਣੇ ਦੇ ਕਾਤਲਾਂ ਨਾਲ ਕੀ ਹੋਣਾ ਚਾਹੀਦਾ?
ਉਹ ਮੈਂ ਕਹਿੰਦਾ ਫਰਸ਼ੀ ਕਹਿੰਦੇ ਹੋ, ਮੇਰੇ ਕੋਲ ਘੰਟਾ ਹਟ ਦੋ ਯਾਰ, ਇਹ ਘੰਟਾ ਹਟ ਦੋ ਰਾਤ ਰਾਤ ਮਾਰ।
ਕਿਵੇਂ
ਸਿੱਧੀ ਚੌਂਕ 'ਚ ਖੜਾ ਕੇ ਗੋਲੀ ਮਾਰਨ ਜਿਹਦੇ ਕੱਲ ਹੋਰ ਕੇ ਮਾਂ ਬਾਪ ਮਰਵਾਉਣਗੇ।
ਮੁੰਡਾ ਨਸ਼ਾ ਨਹੀਂ ਕਰਦਾ ਜੀ ਕੋਈ, ਹੁਣ ਐਟੀ ਵਾਲਾ ਹੁਣ ਵੀ ਕਰਾ ਲਓਦਾ।
ਤੁਸੀਂ ਲਗਾਤਾਰ ਮੈਂ ਤੁਹਾਨੂੰ ਸੈਣੇ
ਉਹ ਮੈਡੀਕਲ ਭਰਾ ਕਮਾ ਰਿਹਾ ਦੇਖ, ਉਹ ਪੰਚਾਇਤ ਘਰ ਬਣਾਇਆ ਉਹਨੇ, ਉੱਥੇ ਕਹਿ ਰਿਹਾ ਵੀ ਮੇਰਾ ਹਾਂ ਕਿ ਮੈਡੀਕਲ ਮੇਰਾ ਕਰੋ, ਤੇ ਉੱਥੇ ਕਿੰਨੇ ਲੰਬੇ ਲਾਉਂਦਾ ਡੀਸੀ ਸਾਹਿਬ ਦਾ ਰਿਹਾ।
ਬਾਈ ਤਾਂ
ਭਾਈ ਸੱਦ ਕੇ ਮਾਰਦਾ ਦੁੱਖ ਨਹੀਂ ਭਾਈ।
ਦੱਸੋ ਇੱਕ ਵੀ ਦੋ ਦੱਸੋ ਵੀ ਉਹ ਕੀ ਨੁਕਸ ਸੀਗਾ, ਕੋਈ ਦਵਾਈ ਖਾਂਦਾ ਸੀ ਉਹ? ਕਿਉਂ ਗਲਤ ਗੱਲ ਪਾ ਕੇ ਮਾਰਿਆ ਪੰਜਾਬ ਮੇਰੇ ਭਰਾ?
ਤਾਂ ਤਾਂ ਸੁਖਵਿੰਦਰ ਸਿੰਘ ਕਲਕੱਤਾ ਦੇ ਸਾਥੀ ਵੀ ਮੌਜੂਦ ਨੇ। ਲਗਾਤਾਰ ਤੁਸੀਂ ਸਾਡੀਆਂ ਇੰਟਰਵਿਊਆਂ 'ਚ ਇਹਨਾਂ ਨੂੰ ਦੇਖਿਆ ਵੀ ਹੋਣਾ। ਤਾਂ ਬਾਈ ਇੱਕ ਇੱਕ ਮਿੰਟ, ਜਦੋਂ ਬਾਈ ਇੰਟਰਵਿਊ ਕਰਦੇ ਸੀ ਤੁਸੀਂ ਨਾਲ ਹੁੰਦੇ ਸੀ, ਕਦੇ ਸੋਚਿਆ ਸੀ ਵੀ ਕੋਈ ਏਦਾਂ ਦੀ ਵਾਰਦਾਤ ਹੋ ਜੂਗੀ?
ਭਾਈ
ਨਹੀਂ ਬਾਈ, ਏਦੂ ਅੱਜ ਤੋਂ ਸਾਲ ਪਹਿਲਾਂ ਵੀ ਇਹ ਤੇ ਅਟੈਕ ਹੋਣ ਲੱਗਿਆ ਸੀ, ਜੋ ਕਿ ਇੱਥੇ ਪਿੰਡ ਦੀ ਬੰਦੇ ਸੀਗੇ, ਇਹਨੂੰ ਮਾਰਨ ਲਈ ਉਹਨਾਂ ਤੋਂ ਅਸਲਾ ਫੜਿਆ ਗਿਆ ਸੀ, ਮੱਲੀਆਂ ਦਾ ਬੰਦਾ ਸੀ।
ਹੂੰ
ਹਾਂ, ਉਦੋਂ ਉਦੋਂ ਘੱਟੋ ਘੱਟ ਚਾਰ ਪੰਜ ਰਫਲਾਂ ਫੜੀਆਂ ਗਈਆਂ ਉਹਨਾਂ ਤੋਂ, ਤਿੰਨ ਸੌ ਪੰਦਰਾਂ ਬੋਰ ਸੀ ਹੋਰ ਵੀ।
ਅੱਜ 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 ਤੁਹਾਡੇ ਨਾਲ ਗੱਲ ਹੋਈ, ਕਿਉਂਕਿ ਉਹ ਲਗਾਤਾਰ ਆਪਣੀ ਟੀਮ ਦੇ ਨਾਲ ਹੀ ਦਿਖਦਾ ਹੁੰਦਾ ਸੀ, ਅੱਜ ਕੋਈ ਤੁਹਾਡੇ ਨਾਲ ਗੱਲ ਹੋਈ ਉਹਦੀ?
ਅੱਜ ਬਾਈ ਮੈਨੂੰ ਹਾਂ ਮੈਨੂੰ ਘੱਟੋ ਘੱਟ ਡੇਢ ਵਜੇ ਮੈਨੂੰ ਫੋਨ ਆਇਆ, ਕਹਿੰਦਾ ਭਦੌੜ ਚੱਲ ਕੇ ਆਉਣਾ।
ਅੱਛਾ। ਹੂੰ
ਮੈਂ ਵੀਰੇ ਮੈਂ ਜਾ ਨਹੀਂ ਸਕਦਾ, ਮੈਨੂੰ ਕੰਮ ਆ। ਕਹਿੰਦਾ ਚੱਲ ਕੋਈ ਗੱਲ ਨਹੀਂ।
ਹੂੰ
ਜਦੋਂ ਉਦੋਂ ਬਾਅਦ ਘੰਟੇ ਦੋ ਘੰਟਿਆਂ ਬਾਅਦ ਪਤਾ ਲੱਗਿਆ ਵੀ ਆਹ ਗੱਲਬਾਤ ਹੋ ਗਈ।
ਬਾਈ ਮਨ ਤੇ ਬੀਤੀ ਵੀ ਸ਼ਾਇਦ ਜੇ ਮੈਂ ਚੱਲ ਜਾਂਦਾ ਤਾਂ ਇਹ ਗੱਲ ਨਾ ਵਾਪਰਦੀ।
ਬਾਈ ਜ਼ਰੂਰ ਮੈਂ ਨਾਲ ਹੁੰਦਾ ਤਾਂ ਉਹ ਸਾਲਾ
ਪਰ ਆ ਪਤਾ ਕੀ ਗੱਲ
ਧੋਖੇ ਨਾਲ ਮਾਰੇਗਾ ਬਾਈ, ਧੋਖੇ ਨਾਲ, ਧੋਖੇ ਨਾਲ ਮਾਰਦਾ, ਸੱਦ ਕੇ ਮਾਰਦਾ, ਦੁੱਖ ਨਹੀਂ
ਲੌਂਡਾ ਬੰਦਾ ਸੀ ਬਾਈ, ਇੱਕ ਤਰ੍ਹਾਂ ਦਾ ਧੋਖਾ ਬੇਕਾਰ।
ਕਿਵੇਂ ਬਾਈ?
ਸੱਦ ਕੇ ਮਾਰਦਾ ਵੀ ਤੈਨੂੰ ਮਾਰਨਾ ਦੁੱਖ ਨਹੀਂ ਆਉਂਦਾ। ਧੋਖੇ ਨਾਲ ਮਾਰਤਾ ਜੱਟ, ਧੋਖੇ ਨਾਲ ਮਾਰਤਾ, ਸੱਦ ਕੇ ਮਾਰਦਾ, ਦੁੱਖ ਨਹੀਂ ਆਉਂਦਾ।
ਹੋਰ ਗੱਲ ਸੀ।
ਉਹ ਭਰਾ ਨਾਲ ਕਦੇ ਬਾਹਰ ਲੜਾਈ ਕਰਨੀ ਚਾਹੁੰਦਾ ਨਹੀਂ ਸੀਗਾ, ਨਾ ਕਦੇ ਲੜਾਈ 'ਚ ਆਇਆ ਸੀ।
ਧੋਖੇ ਨਾਲ ਮਾਰ।
ਉਹ ਸਿਆਸੀ ਜ਼ਰੂਰ ਸੀਗਾ, ਸਿਆਸੀ ਜ਼ਰੂਰ ਸੀਗਾ ਉਹ, ਪਰ ਖੜਦਾ ਹਰ ਇੱਕ ਨਾਲ ਸੀਗਾ ਭਰਾ ਉਹ, ਪਰ ਕਿਸੇ ਗਦਾਰੀ ਨਹੀਂ ਕਰਦਾ ਸੀ, ਪਰ ਗਦਾਰਾਂ ਨੇ ਮਾਰਤਾ।
ਬਾਈ ਜੀ, ਜਿਹੜੇ ਪਿੰਡ ਦੇ ਬੰਦੇ ਨੂੰ ਪਤਾ ਲੱਗਦਾ।
ਬੰਦਾ ਬੇਈਮਾਨ ਹੈ।
ਸਿਆਸਤ ਵੀ ਆਪਦੇ ਪਿੰਡ ਦੇ ਲੋਕਾਂ ਦੇ ਭਲੇ ਵਾਸਤੇ।
ਬੜਾ ਸਿਆਸਤ ਤੋਂ ਕਰਨੀ ਭਲੇ ਵਾਸਤੇ। ਕੋਈ ਛੱਪੜ ਨਹੀਂ ਬਣਾਇਆ ਸਾਡੇ ਪਿੰਡ ਦਾ, ਨਾਲਾ ਬੰਦ ਕਰਤਾ। ਇੱਕ ਮਿੰਟ, ਹੁਣ ਪਿੱਛੇ ਮੀਂਹ ਪਏ ਆ ਬਰੇ, ਇੱਕ ਮਿੰਟ, ਮੀਂਹ ਪਿਆ ਪਿੱਛੇ, ਨਾਲਾ ਜਾਮ ਸਾਡਾ ਅੰਡਰਗਰਾਉਂਡ ਨੇ ਬਣਾਇਆ ਸੀਗਾ ਪੰਜਾਹ ਲੱਖ ਰੁਪਏ ਲਾ ਕੇ ਜਦੋਂ, ਉਹ ਬੰਦ ਪਿਆ ਸੀ, ਛੱਪੜ ਬੰਦ ਹੋ ਗਏ ਸੀ, ਪਾਣੀ ਲੰਘਦਾ ਨਹੀਂ ਸੀ। ਰਾਤ ਨੂੰ ਆ ਕੇ ਸੀਵਰੇਜ ਪਟਾਇਆ ਲਿਆ ਕੇ, ਸਿਆਸੀ ਲੋਕਾਂ ਨੇ ਪਟਾਇਆ। ਇਹ ਲਾਭ ਉੱਗੋ ਗਏ ਨੇ, ਇਹਨੇ ਪਟਾਇਆ ਕਿ ਇਹਨੇ ਬੰਦ ਕਰਾਇਆ ਸੀ ਇਹਨੇ, ਸੁਖਮਿੰਦਰ ਨੇ ਬਣਾਇਆ ਸੀ, ਇਹਨੇ ਪਟਾਇਆ ਸੀ।
ਇੱਕ ਇੱਕ ਵੀਰੇ ਪਹਿਲਾ ਸਰ, ਇੱਕ ਇਹੋ ਜਿਹਾ ਪੰਜਾਬ ਚੋਂ ਪਹਿਲਾ ਸਰਪੰਚ ਆਉਣਾ ਜਿਹਨੇ ਸਰਕਾਰ ਤੋਂ ਤੀਹ ਚਾਲੀ ਲੱਖ ਰੁਪਇਆ ਲੈਣਾ ਹੋਊਗਾ, ਜਿਹੜਾ ਆਪਦੇ ਪੱਲਿਓਂ ਲਈ ਬੈਠਾ ਸੀ।